ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ, ਬਣਾਉਣਾ ਹੈ ਇਸ ਵਾਰ। ਹੁਸ਼ਿਆਰਪੁਰ ਲੋਕ ਸਭਾ ਤੋਂ ਬਸਪਾ ਦਾ ਉਮੀਦਵਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ। ਹੱਥੋਂ ਮੌਕਾ ਖੁੰਝ ਨਾ ਜਾਵੇ, ਕਰ ਦਿਓ ਪੱਕੇ ਜਿੱਤ ਦੇ ਦਾਅਵੇ। ਹੱਥੋਂ ਮੌਕਾ ਖੁੰਝ ਨਾ ਜਾਵੇ, ਕਰ ਦਿਓ ਪੱਕੇ ਜਿੱਤ ਦੇ ਦਾਅਵੇ। ਹਾਥੀ ਵਾਲਾ ਬਟਨ ਦਬਾ ਕੇ ਰਲ ਮਿਲ ਕਰ ਦਿਓ ਬੇੜਾ ਪਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ। ਮਜ਼ਦੂਰ ਕਿਸਾਨਾਂ ਦਾ ਜੋ ਸਾਥੀ, ਚੋਣ ਨਿਸ਼ਾਨ ਹੈ ਜਿਸ ਦਾ ਹਾਥੀ। ਮਜ਼ਦੂਰ ਕਿਸਾਨਾਂ ਦਾ ਜੋ ਸਾਥੀ, ਚੋਣ ਨਿਸ਼ਾਨ ਹੈ ਜਿਸ ਦਾ ਹਾਥੀ। ਸਭਨਾਂ ਦੇ ਲਈ ਸੁੱਖ ਸਹੂਲਤ, ਸਿਹਤ, ਸਿੱਖਿਆ ਤੇ ਰੁਜ਼ਗਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ। ਝਾੜੂ ਫੁੱਲ ਤੱਕੜੀ ਤੇ ਪੰਜਾ, ਸਭ ਨਾਲ ਕਰਦੇ ਕਾਣੀ ਵੰਡਾ। ਝਾੜੂ ਫੁੱਲ ਤੱਕੜੀ ਤੇ ਪੰਜਾ, ਸਭ ਨਾਲ ਕਰਦੇ ਕਾਣੀ ਵੰਡਾ। ਵਿਰੋਧੀ ਪਾਰਟੀਆਂ ਤੋਂ ਵੀਰੋ ਬਈ ਰਹਿਣਾ ਹੋ ਕੇ ਖਬਰਦਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਰੱਤੂ ਰੰਧਾਵੇ ਕਰਕੇ ਏਕਾ, ਕਰ ਦਈਏ ਸਭ ਦੂਰ ਭੁਲੇਖਾ। ਰੱਤੂ ਰੰਧਾਵੇ ਕਰਕੇ ਏਕਾ, ਕਰ ਦਈਏ ਸਭ ਦੂਰ ਭੁਲੇਖਾ। ਭੈਣਾ ਭਾਈ ਰਲ ਕੇ ਬਿੱਟੂ ਬਈ ਹੋਈਏ ਹਾਥੀ ਤੇ ਅਸਵਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰੇ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ। ਬਣਾਉਣਾ ਹੈ ਇਸ ਵਾਰ। ਹੁਸ਼ਿਆਰਪੁਰ ਲੋਕ ਸਭਾ ਤੋਂ ਬਸਪਾ ਦਾ ਉਮੀਦਵਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰੇ। ਹੱਥੋਂ ਮੌਕਾ ਖੁੰਝ ਨਾ ਜਾਵੇ, ਕਰ ਦਿਓ ਪੱਕੇ ਜਿੱਤ ਦੇ ਦਾਅਵੇ। ਹੱਥੋਂ ਮੌਕਾ ਖੁੰਝ ਨਾ ਜਾਵੇ, ਕਰ ਦਿਓ ਪੱਕੇ ਜਿੱਤ ਦੇ ਦਾਅਵੇ। ਹਾਥੀ ਵਾਲਾ ਬਟਨ ਦਬਾ ਕੇ ਰਲ ਮਿਲ ਕਰ ਦਿਓ ਬੇੜਾ ਪਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰੇ। ਮਜ਼ਦੂਰ ਕਿਸਾਨਾਂ ਦਾ ਜੋ ਸਾਥੀ, ਚੋਣ ਨਿਸ਼ਾਨ ਹੈ ਜਿਸ ਦਾ ਹਾਥੀ। ਮਜ਼ਦੂਰ ਕਿਸਾਨਾਂ ਦਾ ਜੋ ਸਾਥੀ, ਚੋਣ ਨਿਸ਼ਾਨ ਹੈ ਜਿਸ ਦਾ ਹਾਥੀ। ਸਭਨਾਂ ਦੇ ਲਈ ਸੁੱਖ ਸਹੂਲਤ, ਸਿਹਤ, ਸਿੱਖਿਆ ਤੇ ਰੁਜ਼ਗਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰੇ।
ਝਾੜੂ ਫੁੱਲ ਤੱਕੜੀ ਤੇ ਪੰਜਾ, ਸਭ ਨਾਲ ਕਰਦੇ ਕਾਣੀ ਵੰਡਾ। ਝਾੜੂ ਫੁੱਲ ਤੱਕੜੀ ਤੇ ਪੰਜਾ, ਸਭ ਨਾਲ ਕਰਦੇ ਕਾਣੀ ਵੰਡਾ। ਵਿਰੋਧੀ ਪਾਰਟੀਆਂ ਤੋਂ ਵੀਰੋ ਬਈ ਰਹਿਣਾ ਹੋ ਕੇ ਖਬਰਦਾਰ। ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਐਡਵੋਕੇਟ ਰਣਜੀਤ ਕੁਮਾਰ ਐਮਪੀ ਬਣਾਉਣਾ ਹੈ ਇਸ ਵਾਰ।
ਅੱਜ ਸਾਡੇ ਨਾਲ ਹੁਸ਼ਿਆਰਪੁਰ ਤੋਂ ਕੈਂਡੀਡੇਟ ਐਡਵੋਕੇਟ ਰਣਜੀਤ ਕੁਮਾਰ ਜੀ ਮੌਜੂਦ ਹਨ, ਜਿਨ੍ਹਾਂ ਦਾ ਅੱਜ ਫਗਵਾੜਾ ਸ਼ਹਿਰ ਦੇ ਵਿੱਚ ਰੋਡ ਸ਼ੋਅ ਸੀ ਤੇ ਪੂਰੇ ਦਾ ਪੂਰਾ ਫਗਵਾੜਾ ਸ਼ਹਿਰ ਨੀਲਾ ਹੋਇਆ ਪਿਆ ਸੀ। ਤੇ ਮੈਂ ਰਣਜੀਤ ਕੁਮਾਰ ਜੀ ਇਹ ਪੁੱਛਣਾ ਚਾਹੁੰਦਾ ਕਿ ਆਪ ਮੁਹਾਰੇ ਲੋਕ ਤੁਹਾਡੇ ਨਾਲ ਜੁੜ ਰਹੇ ਆ, ਪੂਰੇ ਦਾ ਪੂਰਾ ਜਿਹੜਾ ਸ਼ਹਿਰ ਉਹ ਨੀਲੇ ਦਾ ਨੀਲਾ ਹੋਇਆ ਪਿਆ ਸੀ, ਕਿਹੋ ਜਿਹਾ ਤੁਸੀਂ ਜਾਦੂ ਕੀਤਾ ਜਿਹੜਾ ਇੰਨਾ ਇਕੱਠ ਨਜ਼ਰ ਆ ਰਿਹਾ ਸੀ?
ਸਭ ਤੋਂ ਪਹਿਲਾਂ ਤਾਂ ਮੈਂ ਮੂਕ ਨਾਇਕ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਨੂੰ ਨਮਸਕਾਰ ਕਰਦਾ ਹਾਂ, ਸਤਿ ਸ੍ਰੀ ਅਕਾਲ ਕਰਦਾ ਹਾਂ, ਜੈ ਭੀਮ, ਜੈ ਭਾਰਤ। ਇਹ ਮੇਰਾ ਚਮਤਕਾਰ ਨਹੀਂ ਹੈ। ਬਹੁਜਨ ਸਮਾਜ ਜਿਹੜਾ ਹੈ, ਬਹੁਤ ਸਾਲ ਤੋਂ ਆਸ ਲਾਈ ਬੈਠਾ ਹੈ ਕਿ ਅਸੀਂ ਦਿੱਲੀ ਦੀ ਸੱਤਾ ਦੇ ਉੱਪਰ ਬੈਠਣਾ ਔਰ ਇਸ ਵਾਰ ਉਹਨਾਂ ਦੀ ਇਸ ਆਸ ਨੂੰ ਬੂਰ ਪੈਂਦੇ ਲੱਗਦੇ ਨੇ, ਕਿਉਂਕਿ ਮੋਦੀ ਸਾਹਿਬ ਦੀਆਂ ਪਿਛਲੇ ਦਸ ਸਾਲ ਦੀਆਂ ਜਿਹੜੀਆਂ ਪਾਲਿਸੀਆਂ ਹੈ, ਉਹਦੇ ਨਾਲ ਇਕੱਲੇ ਦਲਿਤ ਨਹੀਂ, ਪਛੜੇ ਹੀ ਨਹੀਂ, ਘੱਟ ਗਿਣਤੀ ਨਹੀਂ, ਗਰੀਬ ਵੀ ਪਰੇਸ਼ਾਨ ਨੇ।
ਜੀ। ਹੂੰ।
ਔਰ ਉਸ ਪਰੇਸ਼ਾਨੀ ਦਾ ਜਿਹੜਾ ਗੁੱਸਾ ਹੈ ਲੋਕਾਂ ਦਾ, ਉਹਨਾਂ ਨੂੰ ਇਸ ਵੇਲੇ ਜਿਹੜੀ ਉਮੀਦ ਦੀ ਨਜ਼ਰ ਬਹੁਜਨ ਸਮਾਜ ਪਾਰਟੀ ਨਜ਼ਰ ਆ ਰਹੀ ਹੈ, ਕਿਉਂਕਿ ਉਹ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ, ਗੁਰੂਆਂ ਦੀ ਬਾਣੀ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਸੋਚ ਔਰ ਫਲਸਫਾ, ਸਾਹਿਬ ਕਾਸ਼ੀ ਰਾਮ ਜੀ ਦਾ ਜੋ ਸਾਨੂੰ ਦਿੱਤਾ ਹੋਇਆ ਟੀਚਾ, ਸਾਂਝੀਵਾਲਤਾ ਦਾ ਟੀਚਾ, ਸੰਵਿਧਾਨ ਨੂੰ ਬਣਾ ਕੇ ਰੱਖਣ ਦਾ ਸਾਡਾ ਜਿਹੜਾ ਟੀਚਾ, ਜਿਹੜੀ ਸੈਕੂਲਰਿਜ਼ਮ ਸਾਡਾ ਹੈਗਾ ਸੁਸਾਇਟੀ ਦਾ, ਧਰਮ ਨਿਰਪੇਖਤਾ ਨੂੰ ਬਣਾ ਕੇ ਰੱਖਣ ਦਾ ਟੀਚਾ, ਔਰ ਸਭ ਤੋਂ ਵੱਡੀ ਗੱਲ ਲੋਕਤੰਤਰ ਨੂੰ ਬਣਾ ਕੇ ਰੱਖਣ ਦਾ ਜਿਹੜਾ ਸਿਧਾਂਤ ਹੈ, ਉਹ ਸਾਡੇ ਵਿੱਚ ਲੋਕਾਂ ਨੂੰ ਦਿਖਾਈ ਦੇ ਰਿਹਾ ਕਿ ਇਹ ਬਹੁਜਨ ਸਮਾਜ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਸੰਵਿਧਾਨ ਔਰ ਲੋਕਤੰਤਰ ਨੂੰ ਬਚਾਉਣ ਦੇ ਵਿੱਚ ਅ, ਸਸ਼ਕਤ ਹੈ, ਤਾਕਤਵਰ ਹੈ ਔਰ ਇਹੀ ਹੀ ਅ, ਸੱਚੀ ਪਾਰਟੀ ਹੈ ਜਿਹੜੀ ਇਹ ਸੇਵਾ ਸੰਭਾਲ ਕਰ ਸਕਦੀ ਹੈ। ਇਸ ਕਰਕੇ ਇਲਾਕੇ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ।
ਹੂੰ।
ਮੈਂ ਫਗਵਾੜੇ ਵੱਲ ਨੂੰ ਜਦੋਂ ਤੁਰਿਆ ਤਾਂ ਮੇਰੇ ਮਨ 'ਚ ਇੰਨੀ ਜ਼ਿਆਦਾ ਉਹ ਨਹੀਂ ਸੀ ਵੀ ਇੱਕ ਨਾਰਮਲ ਡੇ ਦੀ ਤਰ੍ਹਾਂ ਜਿੱਦਾਂ ਮੈਂ ਪ੍ਰਚਾਰ ਕਰ ਰਿਹਾ, ਲੇਕਿਨ ਜਿੱਦਾਂ ਹੀ ਮੈਂ ਫਗਵਾੜਾ ਸ਼ਹਿਰ ਦੇ ਵਿੱਚ ਵੜਿਆ, ਬੇਅੰਤ ਦੁਨੀਆ, ਹਰ ਸਮਾਜ ਦਾ ਹਰ ਵਰਗ, ਕੀ ਬੱਚੇ, ਕੀ ਜਵਾਨ, ਕੀ ਬੀਬੀਆਂ, ਕੀ ਮੇਰੇ ਭਰਾ, ਹਰ ਵਰਗ ਤੋਂ ਮੈਨੂੰ ਦੁਕਾਨਦਾਰਾਂ ਨੇ ਗਲੀਆਂ 'ਚ ਮੈਂ ਨਿਕਲਿਆ ਤਾਂ ਨਿਕਲ ਨਿਕਲ ਕੇ ਉਹਨਾਂ ਨੇ ਮੇਰੇ ਗਲ 'ਚ ਸਰੋਪੇ ਪਾਏ, ਹਾਰ ਪਾਏ ਔਰ ਮੈਨੂੰ ਵਧਾਈਆਂ ਦਿੱਤੀਆਂ ਔਰ ਮੈਨੂੰ ਸ਼ੁਭ ਕਾਮਨਾਵਾਂ ਦਿੱਤੀਆਂ। ਔਰ ਮੈਂ ਡੇਰਾ ਪਨਬਾ ਦੇ ਵਿੱਚ ਵੀ ਜਾਣ ਦਾ ਮੈਨੂੰ ਮੌਕਾ ਮਿਲਿਆ, ਮੈਂ ਸੰਤ ਗਰੀਬਦਾਸ ਉਹਨਾਂ ਦੇ ਡੇਰੇ 'ਚ ਵੀ ਗਿਆ, ਉੱਥੋਂ ਵੀ ਸੰਤਾਂ ਮਹਾਂਪੁਰਖਾਂ ਨੇ ਬੜੇ ਬੜੇ ਖੁੱਲ੍ਹੇ ਦਿਲ ਦੇ ਨਾਲ ਮੈਨੂੰ ਆਸ਼ੀਰਵਾਦ ਦਿੱਤਾ।
ਜੀ।
ਔਰ ਮੈਂ ਪੂਰੀ ਤਨਦੇਹੀ ਨਾਲ ਇਹ ਕੋਸ਼ਿਸ਼ ਕਰਾਂਗਾ ਕਿ ਜੇ ਮੈਨੂੰ ਕੰਮ ਕਰਨ ਦਾ ਮੌਕਾ ਮਿਲਦਾ, ਜਿੱਦਾਂ ਕਿ ਮੈਨੂੰ ਲੱਗ ਰਿਹਾ ਮੈਨੂੰ ਯਕੀਨੀ ਰੂਪ 'ਚ ਮੌਕਾ ਮਿਲੇਗਾ, ਤਾਂ ਮੈਂ ਬਾਬਾ ਸਾਹਿਬ ਦੀ, ਦੀ ਤਸਵੀਰ ਨੂੰ ਮਨ 'ਚ ਰੱਖ ਕੇ ਇਹ ਸਾਰੇ ਜੋ ਇਸ਼ੂਜ਼ ਹੈ ਉਹਨਾਂ ਨੂੰ ਰਿਡਰੈਸ ਕਰਨ ਦੀ ਕੋਸ਼ਿਸ਼ ਕਰਾਂਗਾ।
ਆਮ ਆਵਾਮ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਆਵਾਮ ਨੂੰ ਇਹ ਕਹਿਣਾ ਚਾਹੁੰਦਾ, ਦੇਖੋ ਅਸੀਂ ਸੱਤਰ ਸਾਲ ਹੋ ਗਏ ਵੱਖ-ਵੱਖ ਥਾਵਾਂ ਤੇ ਵੰਡ ਹੋ ਕੇ ਅਸੀਂ ਬਹੁਤ ਤਸ਼ੱਦਦ ਝੱਲੀ ਆ, ਅਤਿਆਚਾਰ ਚੱਲਿਆ। ਅੱਜ ਦੇਸ਼ ਦੀ ਇੱਕ ਪਰਸੈਂਟ ਆਬਾਦੀ ਕੋਲ ਚਾਲੀ ਪਰਸੈਂਟ ਸੰਪਤੀ ਉਹਨਾਂ ਲੋਕਾਂ ਕੋਲ ਚਲੀ ਗਈ। ਅਡਾਨੀ, ਅੰਬਾਨੀ, ਟਾਟੇ, ਬਿਰਲਿਆਂ ਦੇ ਘਰ ਭਰ ਗਏ, ਲੇਕਿਨ ਗਰੀਬ ਨੂੰ ਕੀ ਮਿਲ ਰਿਹਾ? ਅੱਸੀ ਕਰੋੜ ਲੋਕ ਨੂੰ ਰਾਸ਼ਨ ਦੇ ਰਿਹਾ ਮੋਦੀ, ਸਰੇਆਮ ਉਹ ਕਿਹਾ ਜਾ ਰਿਹਾ। ਔਰ ਇਹ ਵੀ ਕਹਿ ਰਿਹਾ ਕਿ ਦੋ ਹਜ਼ਾਰ ਉਨੱਤੀ ਤੱਕ ਦਊਂਗਾ, ਜਿਹੜਾ ਕਿ ਸਰਾਸਰ ਇੱਕ ਮਤਲਬ ਕਿ ਸਾਡੇ ਨਾਲ ਛਲ ਤੇ ਧੋਖਾ ਹੈ ਵੀ ਦੋ ਹਜ਼ਾਰ ਉਨੱਤੀ ਤੱਕ ਵੀ ਸਾਨੂੰ ਗਰੀਬ ਰੱਖੇਗਾ। ਉਹਦੇ ਕੋਲ ਕੋਈ ਐਸੀ ਪਾਲਿਸੀ ਨਹੀਂ। ਜਾਂ ਤਾਂ ਇਹ ਕਹਿੰਦੇ ਕਿ ਦੋ ਹਜ਼ਾਰ ਉਨੱਤੀ ਤੱਕ ਇਸ ਦੇਸ਼ 'ਚ ਕੋਈ ਵੀ ਭੁੱਖਾ ਨਹੀਂ ਰਹੇਗਾ, ਸਭ ਲੋਕ ਕਮਾਣ। ਉਹ ਕਹਿ ਰਹੇ ਮੈਂ ਦੋ ਹਜ਼ਾਰ ਉਨੱਤੀ 'ਚ ਵੀ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਦਊਂਗਾ। ਇਹਦਾ ਮਤਲਬ ਆ ਉਹਨਾਂ ਦੀਆਂ ਜਿਹੜੀਆਂ ਆਰਥਿਕ ਨੀਤੀਆਂ ਆ, ਉਹ ਅਡਾਨੀ, ਅੰਬਾਨੀ, ਸ਼ਾਹੂਕਾਰਾਂ, ਜਗੀਰਦਾਰਾਂ ਦਾ ਘਰ ਭਰਨ ਦੀਆਂ ਪਾਲਿਸੀਆਂ, ਗਰੀਬਾਂ ਲਈ ਉਹਨਾਂ ਕੋਲ ਕੁਝ ਨਹੀਂ ਆ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਉਹ ਲੋਕ ਤੁਹਾਡੇ ਕੋਲ ਸ਼ਰਾਬ ਲੈ ਕੇ ਆਣਗੇ, ਉਹ ਲੋਕ ਤੁਹਾਡੇ ਕੋਲ ਰਾਸ਼ਨ ਦੇ ਡੱਬੇ ਲੈ ਕੇ ਆਣਗੇ, ਉਹ ਤਰ੍ਹਾਂ ਤਰ੍ਹਾਂ ਦੇ ਲਾਲਚ ਲੈ ਕੇ ਆਣਗੇ, ਤੁਹਾਨੂੰ ਡਰਾਉਣਗੇ। ਤੁਸੀਂ ਡਰਨਾ ਨਹੀਂ। ਬਾਬਾ ਸਾਹਿਬ ਨੂੰ ਮਨ 'ਚ ਰੱਖ ਕੇ, ਗੁਰੂ ਰਵਿਦਾਸ ਮਹਾਰਾਜ ਨੂੰ ਮਨ 'ਚ ਰੱਖ ਕੇ, ਸਾਹਿਬ ਕਾਸ਼ੀ ਰਾਮ ਦੀ ਕੀਤੀ ਹੋਈ ਮਿਹਨਤ ਤੇ ਨਜ਼ਰ ਮਾਰ ਕੇ ਤੁਸੀਂ ਹਾਥੀ ਤੇ ਮੋਹਰਾਂ ਲਾਣੀਆਂ ਤਾਂ ਤੁਹਾਡੇ ਸਾਰੇ ਦੁੱਖ ਕੱਟੇ ਜਾਣਗੇ। ਇਹ ਤੁਹਾਨੂੰ ਮੈਂ ਵਾਅਦਾ ਕਰਦਾ।
ਐਡਵੋਕੇਟ ਸਾਹਿਬ, ਤੁਹਾਡਾ ਏਜੰਡਾ ਕੀ ਆ?
ਦੇਖੋ, ਏਜੰਡਾ ਤਾਂ ਸਾਡੇ ਸਾਹਿਬ ਕਾਸ਼ੀ ਰਾਮ ਨੇ ਪਹਿਲਾਂ ਹੀ ਫਿਕਸ ਕਰ ਦਿੱਤਾ ਹੋਇਆ। ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਸੰਵਿਧਾਨ ਦਿੱਤਾ। ਸਾਹਿਬ ਕਾਂਸ਼ੀ ਰਾਮ ਜੀ ਨੇ ਪਾਰਲੀਮੈਂਟ ਵਿੱਚ ਕਿਹਾ ਸੀਗਾ ਕਿ ਮੈਂ ਭਾਈਚਾਰਕ ਸਾਂਝ ਦੇ ਜੋ ਇੱਕ ਸਾਡਾ ਆਦਰਸ਼ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਅਸੀਂ ਉਸ ਬਾਣੀ ਦੇ ਮੁਤਾਬਕ ਕੰਮ ਕਰਕੇ ਇਸ ਦੇਸ਼ ਦੇ ਵਿੱਚ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੀ ਜਿਹੜੀ ਭਾਵਨਾ ਆ, ਕਿਰਤੀਆਂ ਦਾ ਜਿਹੜਾ ਰਾਜ ਹੈ, ਇੱਥੇ ਅਸੀਂ ਲੈ ਕੇ ਆਉਣਾ। ਔਰ ਅਸੀਂ ਜਿਹੜੀ ਕਾਣੀ ਵੰਡ ਆ ਵਿਵਸਥਾ ਦੇ ਵਿੱਚ, ਕਾਣੀ ਵੰਡ ਨੂੰ ਜਿਹੜਾ ਅਸੀਂ ਇਹ ਖਤਮ ਕਰਨਾ ਤਾਂ ਕਿ ਸਮਾਜ ਦਾ ਹਰ ਵਰਗ, ਕੋਈ ਵੀ ਵਰਗ, ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਏਗਾ, ਸਭ ਨੂੰ ਬਰਾਬਰੀ ਔਰ ਜਿਹੜੇ ਕੁਦਰਤੀ ਸੋਮੇ ਆ ਉਹਨਾਂ ਦਾ ਜਿਹੜਾ ਵੰਡ ਕਰਨੀ ਹੈ ਉਹ ਬਰਾਬਰ ਕਰਨੀ ਹੈ। ਕਿ ਜਿੱਦਾਂ ਰਵਿਦਾਸ ਮਹਾਰਾਜ ਨੇ ਕਿਹਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਸਾਡਾ ਇਹ ਏਜੰਡਾ ਹੈ। ਔਰ ਮੈਂ ਸਾਰੇ ਹੀ Mook Nayak ਚੈਨਲ ਨੂੰ ਦੇਖ ਰਹੇ ਦਰਸ਼ਕਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇਖ ਰਹੇ ਦਰਸ਼ਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਮੈਨੂੰ ਨਿਮਾਣੇ ਬਹੁਜਨ ਸਮਾਜ ਪਾਰਟੀ ਦੇ ਵਰਕਰ ਨੂੰ, ਜੋ ਕਿ ਪਿਛਲੇ ਸਤਾਈ ਸਤਾਈ ਅਠਾਈ ਸਾਲ ਤੋਂ ਮੈਂ ਪਾਰਟੀ ਦੇ ਵਿੱਚ ਕੰਮ ਕਰ ਰਿਹਾ, ਮੈਂ ਪਾਰਟੀ ਦੇ ਵਿੱਚ ਦਰੀਆਂ ਵਿਛਾਉਣ ਤੋਂ ਲੈ ਕੇ ਰਾਜ ਲੈਵਲ ਦੇ, ਸਟੇਟ ਲੈਵਲ ਦੇ ਅਹੁਦਿਆਂ ਤੱਕ ਮੈਂ ਕੰਮ ਕੀਤਾ, ਔਰ ਅੱਜ ਪਾਰਟੀ ਨੇ ਮੈਨੂੰ ਮੇਰੀ ਮਿਹਨਤ ਦੇਖ ਕੇ, ਮੇਰੀ ਇਮਾਨਦਾਰੀ ਦੇਖ ਕੇ ਮੈਨੂੰ ਪਾਰਟੀ ਨੇ ਟਿਕਟ ਦਿੱਤੀ ਹੈ। ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਮੈਨੂੰ ਆਸ਼ੀਰਵਾਦ ਦਿਵੋ ਤੇ ਸੇਵਾ ਕਰਨ ਦਾ ਮੌਕਾ ਦਿਓ ਔਰ ਇੱਕ ਜੂਨ ਨੂੰ ਹਾਥੀ ਦੇ ਉੱਪਰ ਮੋਹਰ ਲਗਾ ਕੇ ਬਹੁਜਨ ਸਮਾਜ ਪਾਰਟੀ ਨੂੰ ਸੱਤਾ ਤੇ ਬਿਠਾਉਣ ਦਾ ਕੰਮ ਕਰੋ। ਜੈ ਭੀਮ, ਜੈ ਭਾਰਤ।